ਤੇ ਉਹ ਕਹਿਣ ਲੱਗੀ, ਪੁੱਤਰ, ਅੱਜ ਉੱਠੀ ਉਹ ਬੜੀ ਮੁਸ਼ਕਲ ਨਾਲ ਮੰਜੇ ਤੋਂ ਕੋਲ ਜਾ ਕੇ ਕਹਿਣ ਲੱਗੀ, ਪੁੱਤਰਾ, ਮੈਂ ਨਾ ਕਈ ਦਿਨਾਂ ਤੋਂ ਸੋਚਦੀ ਸੀ ਮੈਂ ਆਪਣੇ ਪੁੱਤਰ ਨਾਲ ਗੱਲ ਕਰਾਂ, ਤੂੰ ਤੇ ਆਉਣਾ ਹੈ ਤੇ ਚਲਿਆ ਜਾਂਦਾ ਹੈ, ਗੱਲਬਾਤ ਨਹੀਂ ਹੁੰਦੀ ਸੀ, ਤੇ ਮੈਂ ਥੋੜ੍ਹੀ ਜਿਹੀ ਤੰਗ ਹੈ, ਮੇਰਾ ਨਾ ਨਾ ਮੈਨੂੰ ਨੀਂਦ ਆਉਂਦੀ ਹੈ, ਨਾ ਮੈਂ ਜਿਹੜਾ ਕੁਛ ਖਾਂਦੀ ਹਾਂ ਉਹ ਪਚਦਾ ਹੈ, ਮੇਰੇ ਲੱਤਾਂ ਬਾਹਾਂ ਸਰੀਰ ਟੁੱਟਦਾ ਰਹਿੰਦਾ ਹੈ, ਤੇ ਤੂੰ ਮੈਨੂੰ ਦਵਾਈ ਦਵਾ ਲਿਆ ਡਾਕਟਰ ਦੇ ਕੋਲੋਂ। ਉਹ ਪੁੱਤਰ ਕਹਿਣ ਲੱਗਾ, ਕੋਈ ਨਹੀਂ ਮਾਂ, ਸ਼ਨੀਵਾਰ ਨੂੰ ਮੈਂ ਵਿਹਲਾ ਹੋਵਾਂਗਾ ਤੇ ਮੈਂ ਤੈਨੂੰ ਦਵਾਈ ਦਵਾ ਲਿਆਵਾਂਗਾ। ਪੰਜ ਸੱਤ ਦਿਨ ਸੀ ਮਾਂ ਨੇ ਔਖ ਸੌਖ ਨਾਲ ਕੱਟੇ। ਅੱਜ ਸ਼ਨੀਵਾਰ ਹੈ, ਮਾਂ ਨੂੰ ਬੜੀ ਖੁਸ਼ੀ ਹੋਈ, ਅੱਜ ਮੇਰਾ ਪੁੱਤਰ ਮੈਨੂੰ ਦਵਾਈ ਦਵਾ ਕੇ ਲਿਆਵੇਗਾ। ਉਹਨੇ ਸਵੇਰੇ ਕੁਝ ਖਾਧਾ ਵੀ ਨਹੀਂ, ਉਹ ਜ਼ਿਕਰ ਬੈਠੀ ਹੈ ਵੀ ਕਿਤੇ ਉੱਥੇ ਟੈਸਟ ਕਰਾਉਣਾ ਹੈ, ਕੋਈ ਰੁਕਾਵਟ ਨਾ ਆ ਜਾਵੇ, ਤੇ ਪੁੱਤਰ ਭੁੱਲ ਗਿਆ। ਜਦੋਂ ਸ਼ਾਮ ਨੂੰ ਪਰਿਵਾਰ ਤੋਂ ਨੂੰ ਨਾਲ ਲੈ ਕੇ ਘਰ ਆਇਆ, ਮਾਂ ਕਹਿਣ ਲੱਗੀ, ਪੁੱਤਰਾ, ਮੈਂ ਤੇ ਤੈਨੂੰ ਉਡੀਕਦੀ ਸੀ।